ਦੇ ਦੋਸਤਾਂਓ ਤੁਸੀਂ ਸ਼ਿਸ਼ਾ ਸਮਾਜ ਦਾ ਕੋਈ ਕੋਈ ਸਮਾਜ ਦੇ ਵਿੱਚ ਹੋ ਰਿਹਾ ਹੈ ਕੋਈ ਗਵਰਨਮੈਂਟ ਹੋ ਰਹੀ ਹੈ ਕਿਸੇ ਕਿਸਮ ਦੀਆਂ ਗਤੀਵਿਧੀਆਂ ਨੇ ਭਾਵੇਂ ਸਰਕਾਰ ਦੀਆਂ ਹੋਣ ਭਾਵੇਂ ਇੰਡੀਵਿਜੂਅਲ ਐਸੋਸੀਏਸ਼ਨਆਂ ਦੀਆਂ ਹੋਣ ਤੁਸੀਂ ਸਮਾਜ ਦੇ ਬਾਰੇ ਜਾਣਦੇ ਹੋ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਅੱਜ ਦਾ ਇਹਨਾਂ ਤੁਹਾਨੂੰ ਤਸ਼ਦੀਕ ਦੇਣ ਦਾ ਮੇਰਾ ਮਨਤਵੇ ਹੈ ਕਿ ਮੈਂ ਬਸੰਡੇ ਦੀ ਜਿਹੜੀ ਪੁਰਾਣੀ ਰੂਪ ਰೇಖਾ ਥੋੜੀ ਹੋ ਡਿਸਕਸ ਕਰਨੀ ਚਾਹੁੰਨਾ। ਬਸੰਦਾ ਸ਼ਹਿਰ ਜਿਹੜਾ ਸੀ ਤਕਰੀਬਨ ਰੇਲਵੇ ਸਟੇਸ਼ਨ ਤੋਂ ਕਿਲੇ ਦੇ ਆਲੇ ਦੋਲੇ ਤੱਕ ਫੈਲਿਆ ਹੋਇਆ ਸੀ। ਔਰ ਬਾਕੀ ਸ਼ਹਿਰ ਸਾਰਾ ਬੱਖ-ਬੱਖ ਰੇਲ ਲਾਈਨਾਂ ਦੇ ਨਾਲ ਉਦੋਂ ਬਾਹਰ ਆਬਾਦੀ ਨਹੀਂ ਸੀ। ਔਰ ਬੜੇ ਜਿਹੜੀਆਂ ਆਬਾਦੀਆਂ ਬਾਹਰ ਦੇ ਬਾਹਰ ਬਸੀਆਂ ਵੀ ਉਹਨਾਂ ਵਾਸਤੇ ਬਹੁਤ ਵੱਡੀ ਦਿੱਕਤ ਸੀ ਸ਼ਹਿਰ ਦੇ ਵਿੱਚ ਐਂਟਰੀ ਹੋਣੀ ਦਾ ਬਾਹਰ ਰੋਡ ਦੇ ਉੱਤੇ ਜਾਣਾ ਬੇਸ਼ੱਕ ਪਿਛਲੇ ਸਮੇਂ ਦੇ ਵਿੱਚ ਜਿਹੜੀ ਢੱਬ ਵਾਲੀ ਰੋਡ ਦੇ ਉੱਤੇ ਹਰਮਾਨ ਸਾਹਿਬ ਰੋਡ ਦੇ ਉੱਤੇ ਪੁਲ ਨੇ ਲੋਕਾਂ ਨੂੰ ਸੁਖੁਰਤ ਦੇ ਕੇ ਆਵਾਜ਼ ਆ ਵੀਦੀ ਪਰ ਉਸ ਤੋਂ ਇਲਾਵਾ ਵੀ ਬਹੁਤ ਸਾਰੇ ਅਜਿਹੇ ਬਾਟਲ ਨੈਕ ਹੈ ਇਥੇ ਐਡੀ ਆਬਾਦੀ ਨੂੰ ਨਿਕਲਣ ਵਾਸਤੇ ਫਾਟਕਾਂ ਨੂੰ ਖਤਮ ਕਰਕੇ ਉਸੇ ਪੁਲਾਂ ਦਾ ਹੋਣਾ ਜ਼ਰੂਰੀ ਹੈ ਰੇਲਵੇ ਲਾਈਨਾਂ ਦੇ ਉੱਪਰ ਦੀ ਝਾਂਟ ਵਿੱਚ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਇੱਥੇ ਕੰਮ ਹੈ ਦੋ ਪੁਲਾਂ ਦੇ ਕੰਮ ਲਗਾਤਾਰ ਚੱਲ ਰਿਹਾ ਇੱਕ ਤਾਂ ਜਿਹੜਾ ਪੰਬਰਪੁਰਾ ਵਸਤੀਬਾਦ ਖੁੱਲ੍ਹਣਾ ਹੈ ਉਹ ਤਕਰੀਬਨ ਸੀ ਮਈ ਦੇ ਲਾਸਟ ਤੱਕ ਸੁਭਾਵਣਾ ਹੈ ਵੀ ਉਸ ਨੂੰ ਸ਼ਾਇਦ ਅਸੀਂ ਚਾੜੂ ਕਰ ਦਿਆਂਗੇ ਪਰ ਜਿਹੜਾ ਦੂਜਾ ਪੋੜਾ ਮਲਤਾਨੀਆਂ ਰੋਡ ਦਾ ਪੁਲ ਉਸ ਦੇ ਉੱਤੇ ਵੀ ਕੰਮ ਚੱਲਿਆ ਪਹਿਲਾਂ ਨਾਲੋਂ ਬੜੀ ਤੇਜ਼ੀ ਨਾਲ ਹੋ ਰਿਹਾ ਹੈ ਔਰ ਉਹ ਵੀ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਉਸ ਨੂੰ ਤਿਆਰ ਕਰਕੇ ਲੋਕਾਂ ਦੇ ਸਹੂਦਤ ਕਰ ਦਿੱਤਾ ਜਾਏਗਾ ਔਰ ਉਸ ਦੇ ਨਾਲ ਜਿਹੜੀ ਅਨਾਜ ਮੰਡੀ ਹੈ ਜਾਂ ਪਿੰਡਾਂ ਦੇ ਵਿੱਚੋਂ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਆਵਾਜਾਈ ਦਾ ਬੜੀ ਆਸਾਨ ਮਿਲੇਗਾ ਰੇਲਸ ਤੋਂ ਇਲਾਵਾ ਵੀ ਸ਼ਹਿਰ ਦੇ ਬਹੁਤ ਹਿੱਸਿਆਂ ਦੇ ਵਿੱਚ ਅਜਿਹੀਆਂ ਵਾਲੀਆਂ ਸੀ ਜਿੱਥੇ ਰੇਲਵੇ ਰੈਨਾ ਉਹਨਾਂ ਵਾਲੀਆਂ ਨੂੰ ਰੋਕੀ ਬੈਠੀਆਂ ਸੀ ਮੇਰੇ ਦੱਸਣ ਦਾ ਮਤਲਬ ਜਨਤਾਨਗਰ ਹੈ ਜਨਤਾਨਗਰ ਦੇ ਉੱਤੇ ਦੋ ਰੇਲਵੇ ਫਾਟਕ ਨੇ ਇੱਕ ਤਾਂ ਹੈਗਾ ਫਰੋਟਪੁਰ ਰੇਲ ਲਾਈਨ ਜਿਹੜਾ along ਸਰੰਦ ਕਨਾਲ ਹੈ ਉਸ ਦੇ ਉੱਤੇ 50 ਕਰੋੜ ਦੀ ਲਾਗਤ ਦੇ ਨਾਲ ਇਹਦਾ ਬਜਟ ਫੰਕਸ਼ਨ ਸੀ ਉਹ ਪੋਰ ਬੜਨਾ ਔਰ ਉਸ ਦੇ ਲਈ ਜਿਹੜੀ ਦਿੱਕਤ ਸੀ ਹੁਣ ਤੱਕ ਲੋਕ ਸ਼ਾਇਦ ਸਮਝਦੇ ਸੀ ਕਿ ਉਹਦੀ ਡਿਲੇ ਕਿਉਂ ਹੋ ਰਹੀ ਹੈ ਉਹਦੇ ਉੱਤੇ ਦਿੱਕਤ ਸੀ ਕਿ ਪਹਿਲਾਂ ਜਿਹੜੇ ਪੈਸੇ ਸੀ ਜਮਾ ਕਰਾ ਦਿੱਤੇ ਜਾਂਦੇ ਸੀ ਜੇ ਕੋਈ ਦਰਖਸਤਾਂ ਜਾਨੀ ਸੀ ਫੋਰੈਸਟ ਲੈਂਡ ਦੇ ਹੁਣ ਸੈਂਟਰ ਸਰਕਾਰ ਨੇ ਰੂਲ ਬਦਲਤੇ ਉਹਨਾਂ ਨੇ ਜ਼ਮੀਨ ਮੰਗਣੀ ਸ਼ੁਰੂ ਕੀਤੀ ਉਥੇ 8.5 ਏਕੜ ਜ਼ਮੀਨ ਪਹਿਲਾਂ ਕ੍ਰੈਡਿਟ ਲਿਪਮੈਂਟ ਦਿੱਤੀ ਗਈ ਸੀ ਔਰ 31 ਕਨਾਲਾਂ ਜ਼ਮੀਨ ਦੀ ਹੋਰ ਜਰੂਰਤ ਸੀ ਔਰ 50 ਕਰੋੜ ਰੁਪਈਆ ਸੈਂਕਸ਼ਨ ਹੋਣ ਦੇ ਬਾਵਜੂਦ ਵੀ ਉਹ ਜ਼ਮੀਨ ਨਾਮਿਲਣ ਕਰਕੇ ਕਿਉਂਕਿ ਉਹਨਾਂ ਦੀ ਕੰਡੀਸ਼ਨ ਸੀ ਕਿ ਇਹ ਸਾਡੇ ਫੋਰੈਸਟ ਏਰੀਆ ਦੇ ਨਾਲ ਚਾਹੀਦੀ ਔਰ ਇਸ ਦੀ ਸੈਂਕਸ਼ਨ ਨਾਮਿਲਣ ਕਰਕੇ ਕਿਉਂਕਿ ਸਾਨੂੰ 31 ਕਨਾਲਾਂ ਜ਼ਮੀਨ ਹੋਰ ਉਪਲਬਧ ਨਹੀਂ ਸੀ ਹੋਈ ਉਹਦੇ ਟੈਂਡਰ ਨਹੀਂ ਸੀ ਕਰ ਸਕੇ ਮੈਂ ਤੁਹਾਨੂੰ ਇਹ ਗੱਲ ਬੜੀ ਖੁਸ਼ੀ ਨਾਲ ਦੱਸਣਾ ਚਾਹਣਾ ਹੈ ਔਰ ਸਾਰੇ ਉਹ ਇਲਾਕੇ ਦੇ ਜਿਹੜਾ ਡੇਣਾ ਤੋਂ ਬਾਹਰ ਵਾਦੀਆਂ ਨੇ ਭਾਵੇਂ ਪਰਸ਼ੰਗ ਨਗਰ ਹੋਵੇ ਰਜੀਵ Gandhi ਕलोनी ਹੋਵੇ ਜਾਂ ਜਨਤਾ ਨਗਰ ਹੋਵੇ ਜਾਂ ਪ੍ਰਤਾਪ ਨਗਰ ਹੋਵੇ ਕਿ ਸਾਨੂੰ 34 25 ਨੂੰ ਇਹ ਜਿਹੜੀ ਸੈਂਕਸ਼ਨ ਹੈ 45 ਕਨਾਲ ਜ਼ਮੀਨ ਦੀ ਸਾਨੂੰ ਹੋਰ ਮਿਲ ਚੁੱਕੀ ਹੈ ਜਿਹੜਾ ਅਸੀਂ ਬੜੀ ਜਲਦੀ ਕਿਉਂਕਿ ਉਸ ਤੋਂ ਬਾਅਦ ਇਹਦੀ ਟ੍ਰਾਂਸਫਰ ਹੋਣੀ ਹੁੰਦੀ ਹੈ ਮਹਿਕਮੇ ਦੇ ਨਾਲ ਅਸੀਂ ਇਹ ਜਮੀਨ ਵੀ ਜਿਹੜੀ 31 ਕਿਨਾਰੇ ਦੀ ਰੋਡ ਹੈ ਉਹ ਟ੍ਰਾਂਸਫਰ ਕਰਕੇ ਕੰਟਨਗਰ ਨਗਰ ਦਾ ਫੋਟੋ ਰੋਡ ਲਾਈਨ ਕੋਲ ਉਹਦੇ ਕੈਂਟਰ ਕਰ ਦੇਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਇਲਾਕੇ ਨੂੰ ਬੜੀ ਵੱਡੇ ਅੱਡਾ ਜਿਹੜਾ ਇਸ ਦਾ ਫਾਇਦਾ ਹੋਏਗਾ ਔਰ ਇਸੇ ਤਰ੍ਹਾਂ ਕੱਲਾ ਇੱਥੇ ਨਹੀਂ ਉਸ ਤੋਂ ਅੱਗੇ ਵੀ ਇੱਕ ਪੁਲ ਹੋਰ ਹੈ ਜਿਹੜਾ ਅਵੋਲ ਐਂਡ ਕ੍ਰੋਸ ਕਰਦਾ ਜਨਤਾ ਨਗਰ ਤੋਂ ਸਰੰਦ ਕਨਾਲ ਦੇ ਨਾਲ ਮੇਰੀ ਕੋਸ਼ਿਸ਼ ਇਹ ਕਿ ਉਸ ਪੁਲ ਨੂੰ ਥਰੂ ਕੀਤਾ ਜਾਵੇ ਕਿਉਂਕਿ ਇਸ ਦੇ ਨਾਲ ਜਿਹੜਾ ਪਹਿਲਾ ਪੁਲ ਹੈ ਜਿਹੜੀ 33 ਫੁੱਟ ਚੌੜੀ ਸੜਕ ਰਿੰਗ ਰੋਡ ਤੱਕ ਬਣਨੀ ਹੈ ਦੀ ਬਰਦੀ ਦੇ ਉੱਤੇ 50 ਕਰੋੜ ਦੇ ਵਿੱਚ ਉਸ ਦੇ ਲਈ ਵੀ ਮੈਂ ਰੇਲਵੇ ਮਿਨਿਸਟਰ ਨੂੰ ਔਰ ਸਾਡੇ ਡੈਪਟੀ ਕਮਿਸ਼ਨਰ ਸਾਹਿਬ ਨੂੰ ਕਹਿਰ ਜੀ ਕਿ ਇਸ ਨੂੰ ਆਪਾਂ ਅੱਗੇ ਮੂਵ ਕਰੀਏ ਉਸ ਲਈ ਜਿਹੜਾ ਇੱਕ ਚਿੱਠੀ ਹੈ ਜਿਹੜੀ ਮੈਂ ਰੇਲਵੇ ਮਿਨਿਸਟਰ ਨੂੰ ਲਿਖੀ ਹੈ ਮੈਂ ਉਹਦੇ ਵੱਲੋਂ ਡੀਓ ਦੇ ਕੇ ਭੇਜਿਆ ਕਿ ਇਸ ਏਰੀਆ ਦੇ ਵਿੱਚ ਜਿਹੜਾ ਉਸ ਪੁਲ ਨੂੰ ਕ로ਸ ਕਰਨਾ ਬੜਾ ਜ਼ਰੂਰੀ ਹੈ ਔਰ ਉਹਦੇ ਨਾਲ ਨਾਲ ਹੀ ਸਾਡੇ ਉਸ ਇਲਾਕੇ ਦੇ ਵਿੱਚ ਜਿੱਥੇ 70-80 ਹਜ਼ਾਰ ਦੀ ਵਾਦੀ ਹੈ ਕੋਈ ਰੋਡ ਇਹ ਹੀ ਨਹੀਂ ਜਿਹੜੀਆਂ ਮੇਜਰ ਰੋਡ ਨੂੰ ਟੱਚ ਕਰਦੀ ਹੋਵੇ ਇਸ ਪੁਲ ਤੋਂ ਇਲਾਵਾ ਮੈਂ ਪ੍ਰਪੋਜ਼ਲੇ ਵੀ ਭੇਜੀ ਹੈ ਕਿ ਉਸ ਤੋਂ ਸਿੱਧੀ ਰੋਡ ਜਿਹੜੀ ਹੈ ਮਲੋਡ ਰੋਡ ਨੂੰ ਬਣਾ ਦਿੱਤੀ ਜਾਵੇ ਤਾਂ ਕਿ ਉਸ ਇਲਾਕੇ ਦੇ ਲੋਕ ਜਦੋਂ ਕੋਈ ਹੈਵੀ ਵੇਕਲ ਆਉਂਦੇ ਨੇ ਜਾਂ ਉਸ ਇਲਾਕੇ ਦੀ ਨਿਕਾਸੀ ਹੈ ਵੱਡੀਆਂ ਸ਼ੜਕਾਂ ਵਰਸੀ ਤਰੀਕੇ ਨਾਲ ਹੋ ਸਕੇ ਮੈਂ ਇਸ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਮੈਂ ਸਰਵੇ ਸਾਰੇ ਪੁੜਾਂ ਦਾ ਕੀਤਾ ਕਿ ਇੱਕ ਜਿਹੜਾ ਪੁੜਾ ਰੇਲਵੇ ਫਾਟਕ ਆ ਜਿਹੜਾ ਰੋਡ ਜਾਂਦੀ ਹੈ ਹਾਜੀ ਰਤਨ ਰੋਡ ਬਰਾਂਡਾ ਕੈਮੀਕਲ ਨੂੰ ਜਾਂਦੀ ਹੈ ਇਸ ਦੇ ਨਾਲ ਲੱਗਦੀਆਂ ਜਿਹੜੀਆਂ ਆਬਾਦੀਆਂ ਹੈ ਭਾਵੇਂ ਦੀਪ ਸਿੰਘ ਨਗਰ ਹੈ ਭਾਵੇਂ ਉਸ ਤੋਂ ਅੱਗੇ ਜਿਹੜੇ ਉਦਮ ਸਿੰਘ ਨਗਰ ਹੈ ਮੰਗੀ ਨਗਰ ਹੈ ਉਸ ਤੋਂ ਪੱਲੀਆਂ ਆਬਾਦੀਆਂ ਜਦੋਂ ਆਉਂਦੀਆਂ ਨੇ ਇਹ ਫਾਟਕੇ ਉੱਤੇ ਬਹੁਤ ਵੱਡਾ ਜਾਮ ਲੱਗ ਜਾਂਦਾ ਔਰ ਇੱਕ ਦੋ ਵਾਰ ਲੋਕਾਂ ਨੇ ਉਹਦਾ ਪ੍ਰੋਟੈਸਟ ਵੀ ਕੀਤਾ ਔਰ ਮੈਨੂੰ ਵਾਰ-ਵਾਰ ਇਸ ਗੱਲ ਵਾਸਤੇ ਅਪਰੋਚ ਕੀਤਾ ਇਹ ਉੱਥੇ ਵੀ ਫੋਰ ਬਣਨਾ ਚਾਹੀਦਾ ਮੈਂ ਉਹਦੇ ਲਈ ਸਾਡੇ ਮਾਨ ਜੋ ਜਿਹੜੇ ਕੇਂਦਰ ਦੇ ਰੇਲਵੇ ਮਿਨਿਸਟਰ ਨੇ ਉਹਨਾਂ ਨੂੰ ਚਿੱਠੀ <div>ਮਿਨਿਸਟਰੀ ਆਫ ਰੇਲਵੇ ਨੂੰ ਇਹ ਉਹ ਲੈਟਰ ਹੈ ਜਿਹਦੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਫਾਟ ਨੂੰ ਖਤਮ ਕਰਨ ਵਾਸਤੇ ਇੱਥੇ ਜੁਆਰ ਵੀ ਅੰਡਰ ਬ੍ਰਿਜ ਬਣਾ ਦਿੱਤਾ ਜਾਵੇ ਤਾਕੇ ਉਸ ਇਲਾਕੇ ਦੇ ਲੋਕਾਂ ਦੀ ਜਿਹੜੀ ਨਕਾਸੀ ਹੈ ਉਹ ਸੌਖੀ ਹੋ ਸਕੇ ਔਰ ਬਿਲਕੁਲ ਸ਼ਹਿਰ ਦੇ ਨਾਲ ਲੱਗਦਾ ਏਰੀਆ ਸਭ ਤੋਂ ਨੇੜੇ ਦਾ ਏਰੀਆ ਔਰ ਪੀਟਰ ਨੂੰ ਕਚਹਿਰੀਆਂ ਨੂੰ ਸਕੂਲਾਂ ਨੂੰ ਪਰ ਉਹ ਪੁਲ ਕੋਲ ਪਰ ਦੀ ਹੋਣ ਕਰਕੇ ਬਹੁਤ ਦੂ ਪੈਂਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪੁਲ ਵੀ ਬਣਾਵਾਂਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਸ ਦੇ ਵਿੱਚ ਉਹਨਾਂ ਨੂੰ ਇਹ ਜਤਾਇਆ ਕਿ ਰੇਲਵੇ ਗਵਰਨਮੈਂਟ ਦੀ ਪਾਲਿਸੀ 'ਚ ਇਹ ਦੋਵੇਂ ਪੁਲ ਡਿਰੇ ਹੈ ਰੇਲਵੇ ਅੰਟਰਪ੍ਰੀਨਡਿਜਰਡ ਅੰਡਰ ਪਾਸ ਹੈ ਇਹ ਕ੍ਰਾਸਿੰਗ ਹੈ 140 ਸੀ ਅਵਲਿਕ 2 ਕੀ ਹੈ ਜਿਹੜਾ ਧੂਰੀ ਪਟਿਆਲਾ ਰੇਲਵੇ ਰੈਣਾ ਜਿਹਦੀ ਮੈਂ ਜਗਮ ਕੀਤਾ ਹੈ ਇਹ ਆਪਠੰਡਾ ਕਈਕਰਵਲ ਜਾਂਦਾ ਔਰ ਦੂਜਾ ਹੈ ਸੀ ਅਵਲਿਕ 1 ਅਵਲਿਕ 2 ਪਟੰਡਾ ਇਹ ਆ ਉਹ ਰੇਲਵੇ ਲਾਈਨ ਦੇ ਉੱਤੇ ਇਹਨਾਂ ਦੋਹਾਂ ਪੜਾਣੂ ਕਿਉਂਕਿ ਸੇਲਵੇ ਜਿਹੜਾ ਮਹਿਕਮਾ ਹੈ ਸੈਂਟਰਲ ਗਵਰਨਮੈਂਟ ਦੀ ਕਮੇਟੀ ਸੀ ਕਿ ਸਾਰੇ ਇੰਡੀਆ ਦੇ ਵਿੱਚੋਂ ਜਿਹੜੇ ਆਨਮੈਂਡ ਫਾਟਕ ਨੇ ਉਹਨਾਂ ਨੂੰ ਖਤਮ ਕਰਨਾ ਉਹ ਪਿਛੜੀਆਂ ਪ੍ਰਪੋਜ਼ਲ ਦੇ ਵਿੱਚ ਪਿਛਲੇ ਬਜਟ ਦੇ ਵਿੱਚ ਉਹਨਾਂ ਨੇ ਪਾ ਕੇ ਕਾਫੀ ਖਤਮ ਕੀਤੇ ਨੇ ਹੁਣ ਜਿਹੜੀ ਸਰਕਾਰ ਦੀ ਨਵੀਂ ਪਾਲਿਸੀ ਹੈ ਉਹਦੇ ਤਹਿਤ ਉਹਨਾਂ ਨੇ ਪਾਸ ਕੀਤਾ ਠੀਕ ਹੈ ਅਸੀਂ ਮੈਂਡ ਫਾਟਕ ਜਿੱਥੇ ਫਾਟਕ ਲੱਗੇ ਆ ਉੱਥੇ ਬੰਦਾ ਹੁੰਦਾ ਉਹਨਾਂ ਨੂੰ ਵੀ ਖਤਮ ਕਰਨਾ ਉਸ ਦੇ ਲਈ ਮੈਂ ਉਹ ਪਾਲਿਸੀ ਦੇ ਤਹਿਤ ਉਹਨਾਂ ਤੋਂ ਮਦਦ ਮੰਗੀ ਹੈ ਮੈਂ ਆਸ ਕਰਦਾ ਹਾਂ ਕਿ ਵਟਿੰਡਾ ਛੇ ਕਿਉਂਕਿ ਚਾਰ ਥਲੇ ਵੱਧ ਰਿਹਾ ਹੈ ਅਗਰੇ ਪੁਰਕਾਂਡਾਂ ਕੇ ਜਿਹੜੇ ਸ਼ਹਿਰ ਦੀ ਬਾਦੀ ਹੈ ਜਿਹੜੀ ਸਾਰੇ ਸਾਈਡਾਂ ਤੋਂ ਗੁਸ਼ਿੰਦੇ ਸ਼ਹਿਰ ਦੇ ਨਾਲ ਜੁੜ ਜਾਏਗੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਏਗੀ ਮੈਂ ਸਮਝਦਾ ਮੇਰੇ ਲੋਕਾਂ ਦੀ ਬਹੁਤ ਵੱਡੀ ਜਿਹੜੀ ਸੇਵਾ ਹੈ ਅਗਰੇ ਸਿਰੇ ਚੜ ਜਾਂਦੇ ਨੇ ਕਿਉਂਕਿ ਕੱਲਾ ਅਸੀਂ ਸੈਂਟਰ ਗਵਰਨਮੈਂਟ ਨਹੀਂ ਅਸੀਂ ਆਪ ਦੀ ਸਰਕਾਰ ਨੂੰਗੀ ਡਿਪਟੀ ਕਮਿਸ਼ਨਰ ਵੱਲੋਂ ਪੀਡਬਲਡੂਟੀ ਸੈਕਟਰੀ ਸ਼੍ਰੀ ਰਵੀਪາກ ਜੀ ਨੂੰ ਇਹ ਲਿਖ ਕੇ ਭੇਜਿਆ ਗਿਆ ਤਾਂ ਕਿ ਪੰਜਾਬ ਸਰਕਾਰ ਇਹਦੇ ਉੱਤੇ ਅਗਲੀ ਕਾਰਵਾਈ ਸ਼ੁਰੂ ਕਰਵਾਵੇ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਆਬਾਦੀਆਂ ਜਿਹੜੀਆਂ ਇਹ ਬਹੁਤ ਵਧੀਆ ਆਵਾਜਾਵੀ ਦੇ ਸਾਧਨਾਂ ਦੇ ਨਾਲ ਸੁਖੀ ਹੋ ਜਾਣਗੀਆਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ